एपी24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਬਸੀ ਪਠਾਣਾ ਵਿੱਚ ਜਲ ਸਪਲਾਈ ਅਤੇ ਸੀਵਰੇਜ ਬੋਰਡ ਦਾ ਉਦਘਾਟਨ ਕੀਤਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਅੱਜ ਬਸੀ ਪਠਾਣਾ ਵਿੱਚ ਜਲ ਸਪਲਾਈ ਅਤੇ ਸੀਵਰੇਜ ਬੋਰਡ ਦਾ ਉਦਘਾਟਨ ਕੀਤਾ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਇਹ ਪ੍ਰੋਜੈਕਟ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਿਰਦੇਸ਼ਾਂ ਅਨੁਸਾਰ ਕੈਬਨਿਟ ਮੰਤਰੀ ਡਾਕਟਰ ਅਰਜੋਤ ਸਿੰਘ ਦੇ ਸਹਿਯੋਗ ਨਾਲ ਪੂਰਾ ਕੀਤਾ ਗਿਆ ਹੈ ਉਹਨਾਂ ਕਿਹਾ ਕਿ ਇਸ ਪ੍ਰੋਜੈਕਟ ਤਹਿਤ ਸ਼ਹਿਰ ਦੇ ਅੰਦਰ 5.15 ਕਿਲੋਮੀਟਰ ਤੱਕ ਗੁਰੂ ਜਲ ਲਾਈਨ ਵਿਛਾਈ ਜਾਵੇਗੀ ਜਿਸ ਨਾਲ ਸਾਰਿਆਂ ਨੂੰ ਸਾਫ਼ ਪੀਣ ਵਾਲਾ ਪਾਣੀ ਮਿਲੇਗਾ ਇਸ ਦੀ ਲਾਗਤ ਲਗਭਗ 2 ਕਰੋੜ 98 ਲੱਖ 76 ਹਜ਼ਾਰ ਰੁਪਏ ਹੈ ਅਤੇ ਇਹ 12 ਮਹੀਨਿਆਂ ਦੇ ਅੰਦਰ ਪੂਰਾ ਹੋ ਜਾਵੇਗਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਅੱਗੇ ਕਿਹਾ ਕਿ ਨਗਰਪਾਲਿਕਾ ਵੱਲੋਂ ਇੱਕ ਹੋਰ ਸੁੰਦਰ ਪਾਰਕ ਵੀ ਬਣਾਇਆ ਜਾਵੇਗਾ ਜੋ ਕਿ 27 ਲੱਖ ਰੁਪਏ ਦਾ ਪ੍ਰੋਜੈਕਟ ਹੈ ਅਤੇ ਇਹ ਵੀ ਜਲਦੀ ਹੀ ਪੂਰਾ ਹੋ ਜਾਵੇਗਾ ਇਸ ਮੌਕੇ ਸੀਵਰੇਜ ਬੋਰਡ ਅਤੇ ਜਲ ਸਪਲਾਈ ਦੇ ਸਾਰੇ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚੇ ਸਨ ਪੇਸ਼ ਹੈ ਪੀ 24 ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ ਭਾਈ ਵੀਰ ਜੀ ਕੀ ਫਤਿਹ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਸਾਡੇ ਕੈਬਨਟ ਮੰਤਰੀ ਮੰਤਰੀ ਰਵਜੋਤ ਸਿੰਘ ਜੀ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦੇਣਾ ਕਿ ਇਹਨਾਂ ਵੱਲੋਂ ਸਾਡੇ ਸ਼ਹਿਰ ਦੇ ਲਈ ਪੀਣ ਵਾਲੇ ਪਾਣੀ ਦਾ ਜਿਹੜਾ ਹੱਲ ਕੀਤਾ ਗਿਆ ਬਸੀ ਪਠਾਨਾ ਸ਼ਹਿਰ ਤੇ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਕੰਮ ਜਿਹੜਾ ਉਹ ਬਹੁਤ ਰਸਤਾਰ ਦੇ ਨਾਲ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਅੱਜ ਅਸੀਂ ਇਸ ਜਗ੍ਹਾ ਦੇ ਉੱਤੇ ਜਿੱਥੇ ਤੁਸੀਂ ਸਾਰੀ ਬਸੀ ਪਠਾਨਾ ਤੋਂ ਆਪਾਂ ਵਾਕਫ ਆ ਸਾਰੇ ਇੱਥੇ ਲੋਕਲ ਆ ਇੱਥੇ ਬਹੁਤ ਪਹਿਲਾਂ ਤੋਂ ਕਾਫੀ ਸਮੇਂ ਤੋਂ ਬਹੁਤ ਝੁੱਗੀਆਂ ਹੁੰਦੀਆਂ ਸੀਗੀਆਂ ਇੱਥੇ ਜਿੱਥੇ ਆਪਾਂ ਖੜੇ ਆ ਬਹੁਤ ਮਤਲਬ ਹਾਲਾਤ ਉਹ ਜੀ ਇਹ ਸਾਰੀ ਜਗ੍ਹਾ ਜਿਹੜੀ ਆ ਉਹ ਸਾਫ ਹੋ ਗਈ ਆ ਕਿੰਨੀ ਜਗ੍ਹਾ ਟੋਟਲ ਇਹ ਸਭ ਹੈ ਡੇਢ ਦੋ ਇਕੜ ਦੇ ਕਰੀਬ ਡੇਢ ਪੌਣੇ ਦੋ ਇਕੜ ਦੇ ਕਰੀਬ ਜਗ੍ਹਾ ਜਿਹੜੀ ਹੈ ਹੈਗੀ ਆ ਇਹਦੇ ਚ ਹੁਣ ਇਹ ਪੈਂਦੀ ਆਪਣੀ ਆਪਣੇ ਬਸੇ ਤੋਂ ਉੱਚੇ ਪਿੰਡ ਵਾਲੇ ਰੋਡ ਦੇ ਉੱਤੇ ਦੋਪੋ ਮੋੜ ਮੁੜਦੇ ਆ ਟਿਊਬਲ ਲਗਣਾ ਤੇ ਇੱਕ ਆਪਾਂ ਨੇ ਪਾਣੀ ਦੀ ਟੈਂਕੀ ਬਣਾਉਣੀ ਪਾਣੀ ਦੀ ਟੈਂਕੀ ਤੇ ਟਿਊਬਲ ਜਿਹੜਾ ਇੱਥੇ ਲੱਗੂਗਾ ਉਦੀ ਜਿਹੜੀ ਵਾਟਰ ਲਾਈਨ ਆ ਪਾਣੀ ਦੀ ਪਾਈਪ ਜਿਹੜੀ ਵਿਛਣੀ ਆ ਉਹ 5.15 ਕਿਲੋਮੀਟਰ ਜਿਹੜੀ ਸ਼ਹਿਰ ਦੇ ਵਿੱਚ ਪਾਣੀ ਦੀ ਲਾਈਨਾਂ ਵਿਛਾਈ ਜਾਣੀਆਂ ਤੇ ਹਰ ਇੱਕ ਨੂੰ ਪਾਣੀ ਜਿਹੜਾ ਵਧੀਆ ਪਾਣੀ ਪੀਣ ਲਈ ਉਪਲਬਧ ਹੋਊਗਾ ਤੇ तकरीबन ਇਹ 2 ਕਰੋੜ 98 ਲੱਖ 76 ਹਜ਼ਾਰ ਰੁਪਏ ਜਿਹੜਾ ਉਹ ਇਹਦੀ ਲਾਗਤ ਆ 2 ਕਰੋੜ 98 ਲੱਖ 76 ਹਜ਼ਾਰ ਰੁਪਏ ਜਿਹੜੀ ਇਹਦੀ ਲਾਗਤ ਆ ਤੋ ਸਾਰਾ ਹੋ ਚੁੱਕਾ ਹੈ ਦੀ ਟਾਈਮ ਲਿਮਿਟ ਵੀ ਦੱਸ ਦਿੰਨਾ ਜੀ 12 ਮਹੀਨਿਆਂ ਚ ਕੰਪਲੀਟ ਕਰਨਾ ਹੈ 12 ਮਹੀਨਿਆਂ ਚ ਇਹਨਾਂ ਨੇ ਕੰਪਲੀਟ ਕਰਕੇ ਦੇਣਾ ਸੀਵਰੇਜ ਬੋਰਡ ਦੇ ਸਾਡੇ ਵਾਟਰ ਸਪਲਾਈ ਤੋਂ ਵੀ ਸਾਡੇ ਆਫੀਸਰ ਸਹਿਬਾਨ ਆਏ ਨੇ ਸਾਰੇ ਆਪ ਇੱਥੇ ਇਕੱਠੇ ਹੋਏ ਆ ਤੋ ਇਸ ਮੱਲੇ ਨੂੰ ਖਾਸ ਕਰ ਬਹੁਤ ਦਿੱਕਤ ਸੀਗੀ ਜਿਹੜੇ ਇੱਧਰ ਨਾਲ ਹੀ ਲੋਕ ਰਹਿੰਦੇ ਨੇ ਸੋ ਗੁੱਗਾ ਮਾੜੀ ਮੱਲੇ ਸੋ ਇਸ ਕਰਕੇ ਹੁਣ ਸਫਾਈ ਜਿਹੜੀ ਉਹ ਵੀ ਹੋਊਗੀ ਤੇ ਸਾਰਾ ਕੁਝ ਤੁਹਾਨੂੰ ਸੋਹਣਾ ਬਣਾ ਕੇ ਦੇਵਾਂਗੇ ਇਹਦੇ ਨਾਲ ਨਾਲ ਇੱਥੇ ਪਾਰਕ ਵੀ ਬਣਾਉਣੀਆਂ ਮਿਨਿਸਟਰ ਕੌਂਸਲਰ ਵੱਲੋਂ ਕਿੰਨੇ ਦੀ ਉਹਦੀ ਕਰਾਈ ਆਪਾਂ ਨੇ ਸਪੈਸ 27 ਲੱਖ ਰੁਪਏ ਦੇ ਵਿੱਚ ਜਿਹੜੀ ਆ ਉਹ ਪਾਰਕ ਦਾ ਵੀ ਬਣਾ ਕੇ ਦੇਵਾਂਗੇ ਨਾਲ ਤੁਹਾਨੂੰ ਬਹੁਤ ਸੋਹਣੀ ਪਾਰਕ ਜਿਹੜੀ ਬਣਾ ਕੇ ਦੇਵਾਂਗੇ ਆਪਣੇ ਸ਼ਹਿਰ ਨੂੰ ਸੋਹਣਾ ਬਣਾਉਣ ਦੇ ਲਈ ਚੰਗਾ ਬਣਾਉਣ ਦੇ ਲਈ ਵਧੀਆ ਦਿੱਖ ਬਣਾਉਣ ਦੇ ਲਈ ਪਾਰਕਾਂ ਜਿਹੜੀਆਂ ਨੇ ਉਹ ਵੀ ਬਣਾਈਆਂ ਜਾ ਰਹੀਆਂ ਨੇ ਸੋ ਇਹ ਪਾਣੀ ਦੀ ਜਿਹੜੀ ਦਿੱਕਤ ਆ ਉਹ ਵੀ ਅਸੀਂ ਦੂਰ ਕਰਾਂਗੇ ਵਧੀਆ ਪਾਣੀ ਜਿਹੜਾ ਉਹ ਲੋਕਾਂ ਨੂੰ ਪੀਣ ਨੂੰ ਮਿਲੂਗਾ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਆ ਮੈਂ ਫਿਰ ਤੋਂ ਬਸੇ ਪਟਾਣਾ ਦੇ ਲੋਕਾਂ ਨੂੰ ਮੁਬਾਰਕਬਾਦ ਦਊਂਗਾ ਸਾਰੇ ਜਿੰਨੇ ਵੀ ਸਾਡੇ ਇੱਥੇ ਆਫੀਸਰ ਸਾਹਿਬਾਨ ਆਏ ਨੇ ਸਾਰਿਆਂ ਦਾ ਧੰਨਵਾਦ ਵੀ ਕਰਦੇ ਆਂ ਸਾਰਿਆਂ ਨੂੰ ਕਿ ਉਮੀਦ ਵੀ ਕਰਦੇ ਆ ਕਿ ਸਾਰੇ ਜਣੇ ਇਸ ਪ੍ਰੋਜੈਕਟ ਨੂੰ ਸਫਲ ਚੜਾਉਣ ਦੇ ਲਈ ਚੰਗਾ ਯੋਗਦਾਨ ਪਾਵੇ ਜੋ ਇਹਨਾਂ ਨੂੰ ਸਾਡੇ ਤੋਂ ਲੋੜ ਹੋ ਕੀ ਅਸੀਂ ਉਹ ਕਰਕੇ ਦੇਣ ਨੂੰ ਤਿਆਰ ਆਂ ਭਾਈ ਜੋ ਤੁਹਾਨੂੰ ਲੋੜ ਹੈਗੀ ਆ ਤੁਸੀਂ ਉਹ ਕਰਕੇ ਦੇ ਦਿਓ ਤੇ ਸਾਡੇ ਤਾਂ ਬਸੇ ਪਟਾਣਾ ਸ਼ਹਿਰ ਦੇ ਲੋਕ ਬਹੁਤ ਚੰਗੇ ਨੇ ਤੁਹਾਨੂੰ ਪੂਰੀ ਹੈਲਪ ਕਰਾਂਗੇ ਸਾਰਾ ਕੰਮ ਜਿਹੜਾ ਆਪਾਂ ਵਧੀਆ ਤੇ ਕਿੰਨਾ ਜਿਹੜਾ ਸਿਰ ਚੜਾਵਾਂਗੇ ਸੋ ਬਹੁਤ-ਬਹੁਤ ਮੁਬਾਰਕਬਾਦ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਤੈਹ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਐਡਾ ਵੱਡਾ ਸਾਡੇ ਲਈ ਪ੍ਰੋਜੈਕਟ ਲੈ ਕੇ ਆਇਆ ਸੋ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ